ਭਾਈ ਆਹ ਦੇਖੋ, ਆ ਲਾਈਟ ਆ ਰਹੀ ਹੈ, ਇਹਨੇ ਬੰਦੇ ਨੇ ਮੋਟਰਸਾਈਕਲ ਖੜਾ ਕਰਨਾ ਗੱਡੀ ਦੇ ਪਿੱਛੇ ਸ਼ਿਫਟ ਦੇ, ਇਹ ਖੜਾ ਕਰਤਾ ਜੀ। ਇਹ ਗਿਆ ਗੱਡੀ ਵੱਲ, ਗੱਡੀ ਗਿਆ ਬਸ ਇਹਨੇ ਦੋ ਮਿੰਟ ਗੱਡੀ ਪਤਾ ਨਹੀਂ ਕਿੱਦਾਂ ਚਾਬੀ ਕੀ ਲੈ ਗਿਆ, ਸਾਨੂੰ ਖੁਦ ਹੀ ਪਤਾ।
ਹੂੰ
ਦੋ ਮਿੰਟ ਗੱਡੀ ਸਟਾਰਟ ਕਰਕੇ ਲੈ ਗਿਆ।
ਸਵਿਫਟ ਦੇ ਪਿੱਛੇ ਜਿਹੜੀ ਅਲਟੋ ਖੜੀ, ਉਹ ਵਾਲੀ ਗੱਡੀ ਆ ਤੁਹਾਡੀ?
ਹਾਂਜੀ ਹਾਂਜੀ, ਸ਼ਿਫਟ ਦੇ ਪਿੱਛੇ ਜਿਹੜੀ ਅਲਟੋ ਖੜੀ ਭਾਜੀ। ਹਾਂਜੀ, ਦੋ- ਦੋ ਮਿੰਟ।
ਤੇ ਉਹ ਚੋਰ ਮੋਟਰਸਾਈਕਲ ਤੇ ਆਇਆ?
ਹਾਂਜੀ, ਮੋਟਰਸਾਈਕਲ ਇੱਥੇ ਖੜਾ ਕਰ ਗਿਆ ਸੀ ਇਹ।
ਇਹ ਅੱਠ ਵੱਜ ਕੇ ਛੇ ਮਿੰਟ ਦੀ ਗੱਲ ਆ ਭਾਜੀ ਇਹ ਪੱਚੀ ਤਰੀਕ।
ਹਾਂਜੀ ਹਾਂਜੀ, ਉਹੀ ਤਾਂ ਦੱਸਿਆ ਨਾ, ਚਾਰ ਤੋਂ ਦੇ ਵਿੱਚ ਪੱਚੀ ਤਰੀਕ ਨੂੰ ਹੋਇਆ ਜੀ।
ਓਕੇ। ਚਾਬੀਆਂ ਸਾਰੀਆਂ ਤੁਹਾਡੇ ਕੋਲ ਆ?
ਚਾਬੀ ਮੇਰੇ ਕੋਲ ਹੀ ਹੈ ਜੀ ਇਹਦੀ ਗੱਡੀ ਦੀ, ਤੇ ਗੱਡੀ ਦੇ ਵਿੱਚ ਆਰਸੀ ਵਗੈਰਾ ਵਿੱਚ ਵੀ ਹੈ, ਜਦੋਂ ਉੱਪਰ ਵਿੱਚ ਹੀ ਆ।
ਸਾਰੇ ਕਾਗਜ਼ ਪੱਤਰ ਸਾਰੇ ਵਿੱਚ ਪਏ ਆ?
ਮੇਰੇ ਮੋਟਰਸਾਈਕਲ ਦੀ ਆਰਸੀ ਵਗੈਰਾ ਵੀ ਉਹਦੇ 'ਚ ਹੀ ਆ, ਕੋਈ ਫੋਟੋ ਵਿੱਚ ਹੀ ਰੱਖ ਦਿੰਦਾ ਸੀ ਨਾ ਉਹਦੇ, ਮੈਂ ਪਰਸ ਪੁਰਸ ਉਹਦੇ ਵਿੱਚ ਹੀ ਹੁੰਦਾ ਸੀ ਮੇਰਾ। ਉਹ ਦੇਖੋ ਗੱਡੀ ਲੈ ਗਿਆ ਜੀ, ਮਤਲਬ ਕਿ ਲੈ ਗਿਆ ਸੀ ਬੰਦਾ। ਪੀ ਵੀ ਜੀ ਜ਼ੀਰੋ ਨੌਂ ਏ ਸੀ ਇੱਕੀ ਅਠੱਤਰ।
ਇਹ ਇਹ ਮੋਟਰਸਾਈਕਲ ਤੇ ਆਇਆ ਸੀ?
ਕਿਹੜਾ ਸੀਗਾ ਮੋ-
ਇਹ ਮੋਟਰਸਾਈਕਲ ਤੇ ਆਇਆ ਸੀਗਾ।
ਇਹ ਪਤਾ ਲੱਗਾ ਤੁਹਾਨੂੰ ਕਿਹੜੇ ਮਹਿਕਮੇ ਦਾ ਬੰਦਾ ਸੀਗਾ, ਕਿਹੜੀ ਇਹ ਕਿਹੜੇ?
ਇਹ ਆਪਣਾ ਸ਼ੂਗਰ ਸ਼ੂਗਰ ਮਿਲ ਦੇ ਕੋਲ ਹੈ, ਮਹਿਕਮੇ ਦਾ ਸ਼ੂਗਰ ਮਿਲ ਦੇ ਕੋਲ ਆ। ਉਹ ਕਹਿੰਦੇ ਉਹਨਾਂ ਨੂੰ ਨਹੀਂ, ਫਰੰਟ ਫੋਟੋ ਮੇਰੇ ਬੰਦੇ ਕੋਲ ਨਹੀਂ, ਉਹ ਮੈਂ ਮੰਗਵਾ ਦਿੰਦਾ ਜੇ ਕਹਿੰਦੇ ਹੋ ਤੁਸੀਂ, ਮਿਲ ਜਾਏਗੀ ਸ਼ਾਇਦ।
ਇਹਦੀ ਫਰੰਟ ਫੋਟੋ ਹੈਗੀ ਤੁਹਾਡੇ ਕੋਲ ਇਹਦੀ ਕੋਈ, ਜਿੱਥੇ ਲਿਖਿਆ ਪੀਐਸਪੀਸੀਐਲ?
ਵੀਡੀਓ ਮਿਲੇਗੀ, ਉਹਨੇ ਵੀਡੀਓ ਬਣਾ ਲਈ ਸੀ ਇਹਦੀ, ਉਹ ਮਿਲ ਜਾਏਗੀ।
ਹੂੰ ਹੂੰ
ਤੇ ਸੀਸੀਟੀਵੀ ਤੁਹਾਨੂੰ ਆਪਣੀ ਆਹ ਦਿਖਾਈਏ, ਆਹ ਦੇਖੋ ਸੀਸੀਟੀਵੀ 'ਚ ਗੱਡੀ ਖੜੀ ਮੇਰੀ ਉੱਥੇ।
ਇਹ ਡੇਲੀ ਇੱਥੇ ਖੜੀ ਕਰਦੇ ਸੀ?
ਡੇਲੀ ਇੱਥੇ ਖੜੀ ਕਰਦਾ।
ਠੀਕ।
ਹਾਂਜੀ ਬਾਈ, ਇੱਥੇ ਗੱਡੀ ਖੜੀ ਸੀ ਮੇਰੀ। ਉੱਥੇ ਆਪਾਂ ਸਾਹਮਣੇ ਕੈਮਰੇ ਦੀ ਲੋਕੇਸ਼ਨ ਚੈੱਕ ਕੀਤੀ ਉਹਦੀ, ਤੇ ਇਹ ਬੰਦਾ ਅੱਠ ਚਾਰ ਤੇ ਆਇਆ ਇੱਥੇ ਤੇ ਅੱਠ ਛੇ ਦਾ ਗੱਡੀ ਉਹ ਲੈ ਗਿਆ ਉੱਥੋਂ।
ਭਾਜੀ, ਕੀ ਨੰਬਰ ਆ ਗੱਡੀ ਦਾ ਆਪਣੀ ਦਾ?
ਗੱਡੀ ਦਾ ਨੰਬਰ ਹੈ ਪੀ ਵੀ ਜ਼ੀਰੋ ਅੱਠ ਏ ਸੀ ਨੱਬੇ ਅੱਸੀ।
ਕਿਹੜੇ ਕਲਰ ਦੀ ਗੱਡੀ ਹੈ?
White colour, Alto L X I.
Alto. ਤੇ ਕਿਹੜਾ ਮਾਡਲ ਕਿਹੜਾ ਸੀਗਾ?
ਮਾਡਲ ਦੋ ਹਜ਼ਾਰ ਦੋ।
ਤੇ ਅਗਰ ਤੁਹਾਡਾ ਕੋਈ ਨੰਬਰ ਬੋਲ ਦਿਓ ਜਿਹੜਾ ਤੁਹਾਨੂੰ ਕੋਈ ਫੋਨ ਕਰ ਸਕੇ ਜਿੱਥੇ ਗੱਡੀ ਹੋਵੇ।
ਨੌਂ ਅੱਠ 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 ਤਿੰਨ ਤਿੰਨ ਪੰਜ ਸੱਤ ਸੱਤ ਇੱਕ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਤੁਹਾਡੀ ਗੱਡੀ ਲੈ ਕੇ ਚੱਕ ਕੇ?
ਗੱਡੀ ਜੀ ਮੈਂ ਪੰਜ ਮਿੰਟ ਪਹਿਲਾਂ ਹੀ ਕੰਪਲੀਟ ਕਰਕੇ ਆਇਆ ਵਾਂ, ਜਦੋਂ ਵਾਪਸੀ ਆ ਕੇ ਗੱਡੀ ਹੈ ਨਹੀਂ ਸੀ।
ਕੰਪਲੇਂਟ ਕਾਹਦੀ ਕਰਨ ਗਏ ਸੀ?
ਜਦੋਂ ਮੈਂ ਤਾਂ ਇਲੈਕਟ੍ਰੀਸ਼ੀਅਨ ਆ, ਤੇ ਮੈਨੂੰ ਕਸਟਮਰ ਦਾ ਫੋਨ ਆਇਆ ਤੇ ਉਹਨਾਂ ਜਾ ਕੇ ਆਇਆ ਮੈਂ, ਤੇ ਕੋਈ ਪੌਣੇ ਕੁ ਅੱਠ ਵਜੇ ਮੈਂ ਕੰਪਲੀਟ ਕਰਨ ਗਿਆ ਵਾਂ ਤੇ ਆ ਕੇ ਦੇਖਿਆ ਗੱਡੀ ਹੈ ਨਹੀਂ ਸੀ।
ਅੱਛਾ ਜੀ। ਹੂੰ ਕੋਈ ਥਾਣੇ ਤੋਂ ਜੀ ਫੋਨ ਕੀਤਾ ਪੁਲਿਸ ਨੂੰ?
ਪੰਦਰਾਂ ਮਿੰਟਾਂ ਵਿੱਚ ਗੱਡੀ ਗਾਇਬ ਹੋ ਗਈ। ਕਰ ਦਿੱਤੀ, ਰਿਪੋਰਟ ਦੇ ਕੇ ਆਇਆ ਦਰਖਾਸਤ।
ਕਿਹੜਾ ਥਾਣਾ ਤੁਹਾਨੂੰ ਪੈਂਦਾ ਇੱਥੇ?
ਲ- ਮੇੜੂ ਚੌਂਕੀ।
ਚੌਂਕੀ ਪੈਂਦੀ ਤੁਹਾਨੂੰ? ਕਿੱਤੀ ਤੁਹਾਡੀ ਤੁਹਾਡੀ ਗੱਲਬਾਤ ਹੋਈ ਕੋਈ ਪੁਲਿਸ ਨਾਲ, ਕੀ ਕਹਿੰਦੇ ਆ?
ਤੇ ਪੁਲਿਸ ਵਾਲੇ ਇਹੀ ਗੱਲ ਹੋਈ ਆ, ਕੋਈ ਨਹੀਂ ਮਿਲੇਗੀ ਦੱਸ ਦਾਂਗੇ।
ਇੱਕ ਤੁਸੀਂ ਮੋਟਰਸਾਈਕਲ ਵੀ ਦੱਸਦੇ ਸੀ ਕੋਈ ਮੋਟਰਸਾਈਕਲ ਤੇ ਆਇਆ ਬੰਦਾ।
ਹਾਂਜੀ, ਮੋਟਰਸਾਈਕਲ ਬੰਦਾ ਜਿਹੜਾ ਆਇਆ ਬੰਦਾ, ਉਹ ਬਿਜਲੀ ਮਹਿਕਮੇ ਦਾ ਮੋਟਰਸਾਈਕਲ ਲੈ ਕੇ ਆਇਆ ਸੀਗਾ, ਤੇ ਉਹ ਮੋਟਰਸਾਈਕਲ ਖੜਾ ਕਰ ਗਿਆ ਤੇ ਗੱਡੀ ਲੈ ਗਿਆ ਸਾਡੀ।
ਹਾਂ। ਨਹੀਂ, ਜਿਹੜਾ ਉਹ ਮੁੰਡਾ ਜਿਹੜਾ ਜਿਹੜਾ ਚੋਰ ਆਇਆ ਸੀ, ਉਹ ਮੋਟਰਸਾਈਕਲ ਤੇ ਆਇਆ ਸੀ?
ਹਾਂਜੀ, ਮੋਟਰਸਾਈਕਲ ਤੇ ਆਇਆ ਸੀਗਾ, ਬਿਜਲੀ ਮਹਿਕਮੇ ਦਾ ਮੋਟਰਸਾਈਕਲ ਸੀਗਾ।
ਤੇ ਉਹ ਬਿਜਲੀ ਮਹਿਕਮੇ ਦਾ ਮੋਟਰਸਾਈਕਲ ਸੀ ਉਹ?
ਕੋਈ ਸੀਸੀਟੀਵੀ 'ਚ ਉਹਦੀ ਪਛਾਣ ਹੋਈ, ਕੋਈ ਸ਼ਕਲ ਦੀਦੀ ਉਹਦੀ?
ਨਹੀਂ, ਮੋਟਰਸਾਈਕਲ ਸਾਡੇ ਕੋਲ ਸੀ, ਅਸੀਂ ਖੁਦ ਚੌਂਕੀ ਦੇ ਕੇ ਆਂਦਾ।
ਤੇ ਮੋਟਰਸਾਈਕਲ ਦੀ ਕੋਈ ਡਿਟੇਲ ਕਢਾਈ, ਕਿਸ ਨਾਮ ਤੇ ਆ?
ਮਟੀਰੀਅਲ ਹਾਂਜੀ ਹਾਂਜੀ, ਉਹ ਲੈਣ ਬੰਦਾ ਸੀਗਾ।
ਨਹੀਂ, ਤੁਹਾਡੇ ਵਾਲਾ ਮੋਟਰਸਾਈਕਲ ਚੱਕਿਆ ਉਹਨੇ ਪਹਿਲਾਂ?
ਨਹੀਂ, ਮੋਟਰਸਾਈਕਲ ਬਿਜਲੀ ਮਹਿਕਮੇ ਦਾ ਫਗਵਾੜੇ ਚੱਕ ਕੇ ਲੈ ਕੇ ਆਇਆ ਮੁੰਡਾ।
ਅੱਛਾ, ਯਾਨੀ ਕਿ ਚੋਰੀ ਕਰਕੇ ਲਿਆਇਆ।
ਚੋਰ ਫਗਵਾੜੇ ਲੈ ਕੇ ਆਇਆ ਚੋਰੀ ਕਰਕੇ।
ਤੇ ਮੋਟਰਸਾਈਕਲ ਤੇ ਲਿਖਿਆ ਪੀਐਸਪੀਸੀਐਲ?
ਹਾਂਜੀ ਹਾਂਜੀ, ਪੀਐਸਬੀ ਲਿਖਿਆ ਆ, ਤੋਂ ਉਹਨਾਂ ਨੇ ਆਪਸ ਵਾਪਸ ਲੈ ਲਿਆ ਚੌਂਕੀ ਤੋਂ।
ਅੱਛਾ, ਚੌਂਕੀ ਤੋਂ ਹੀ ਫੜਾਤਾ ਵਾ।
ਹਾਂਜੀ, ਚੌਂਕੀ ਦੇ ਆ ਤਾਂ ਚੌਂਕੀ ਤੋਂ ਉਹ ਲੈ ਗਿਆ ਅੱਗੇ। ਮੈਂ ਚੌਂਕੀ ਤੋਂ ਮੋਟਰਸਾਈਕਲ ਲੈ ਕੇ ਨਾ ਮਹਿਕਮੇ ਵਾਲੇ, ਪੀਐਸਬੀ ਵਾਲੇ,
ਉਹ ਵੀ ਉਹ ਚੌਂਕੀ ਤੋਂ ਲੈ ਗਿਆ ਮੋਟਰਸਾਈਕਲ, ਲੈ ਗਿਆ ਅੱਗੋਂ?
ਅੱਛਾ, ਉਹ ਲੈ ਗਏ ਮੋਟਰਸਾਈਕਲ ਕੋ ਚੌਂਕੀ ਤੋਂ?
ਹਾਂਜੀ, ਉਹ ਲੈ ਗਏ। ਫਿਰ ਉਹਨਾਂ ਤੋਂ ਅਸੀਂ ਫੋਨ ਕਰਤਾ ਜੀ, ਨੰਬਰ ਪਲੇਟ ਦੇ ਕੇ ਉੱਤੇ ਨਿਕਲ ਆਉਂਦਾ ਨਾ, ਤੇ ਅਸੀਂ ਉਹਨਾਂ ਨੂੰ ਫੋਨ ਕਰਤਾ ਸੀਗਾ ਕਿ ਹਾਂਜੀ ਆਹ ਨੰਬਰ ਮਤਲਬ ਮੋਟਰਸਾਈਕਲ ਤੁਹਾਡਾ।
ਹਾਂ।
ਫਿਰ ਉਹ ਚੌਂਕੀ ਉਹ ਲੈ ਗਏ।
ਓਕੇ, ਤੇ ਮੋਟਰਸਾਈਕਲ ਖੜਾ ਕਿੱਥੇ ਸੀ ਉਹਦਾ ਆ ਕੇ?
ਮੋਟਰਸਾਈਕਲ ਦੀ ਆਹ ਜਗ੍ਹਾ ਤੇ ਖੜਾ ਸੀ ਬਿਲਕੁਲ ਆਹ ਸਾਹਮਣੇ ਇੱਥੇ ਇੱਥੇ ਮੋਟਰਸਾਈਕਲ ਖੜਾ ਸੀ, ਇੱਥੋਂ ਗੱਡੀ ਚੱਕ ਕੇ ਲੈ ਗਿਆ ਉਹ।
ਤੇ ਲੋਕ ਖੁੱਲਾ ਸੀ ਗੱਡੀ ਦਾ?
ਨਹੀਂ, ਲ- ਗੱਡੀ ਲੋਕ ਸੀ, ਚਾਬੀ ਮੇਰੇ ਕੋਲ ਹੀ ਹਜੇ।
ਕੋਈ ਗੱਡੀ ਨੂੰ ਸੈਂਟਰ ਲੋਕਿੰਗ ਨਹੀਂ ਸੀ ਕਿ ਉਹ ਆਵਾਜ਼ ਕਰ ਦਿੰਦੀ ਆ ਜਦੋਂ ਕੋਈ ਗੱਡੀ ਨਾਲ ਧੱਕਾ ਕਰਦਾ ਆ?
ਨਹੀਂ, ਸੈਂਟਰ ਲੋਕਿੰਗ ਨਹੀਂ ਸੀ ਜੀ, ਸੈਂਟਰ ਲੋਕਿੰਗ ਨਹੀਂ ਸੀ ਉਹਦੀ, ਉਹ ਸੈਂਟਰ ਲੋਕਿੰਗ ਨਹੀਂ ਸੀ।
ਤੇ ਖੋਲੀ ਕਿੱਦਾਂ ਉਹਨੇ ਗੱਡੀ ਤੁਹਾਡੀ ਫੇਰ?
ਗੱਡੀ ਚਾਬੀ ਲਾ ਕੇ ਖੋਲੀ, ਪਤਾ ਨਹੀਂ ਕਿੱਦਾਂ ਖੋਲੀ। ਮੈਂ ਤਾਂ ਮੌਕੇ ਤੇ ਸੀਗਾ ਨਹੀਂ, ਜਦ ਮੈਂ ਦੱਸਾਂ ਕਿੱਦਾਂ ਖੋਲੀ ਸੀਗੀ। ਹੁਣ ਇੰਨਾ ਪਤਾ ਕਿ ਮੇਰੀ ਚੋਰੀ ਹੋ ਗਈ।
ਹਾਂ।
ਕਿਹੜੇ ਰੰਗ ਦੀ ਗੱਡੀ ਆ ਤੁਹਾਡੀ?
ਵਾਈਟ ਅਲਟੋ।
ਤੇ ਸੀਸੀਟੀਵੀ 'ਚ ਕਿੱਦਾਂ ਬੰਦਾ ਆਂਦਾ ਪਿਆ ਤੁਹਾਨੂੰ ਦੇਖਿਆ ਤੁਸੀਂ?
ਸੀਸੀਟੀਵੀ 'ਚ ਬੰਦਾ ਜਦੋਂ ਆ ਕੇ ਦੇਖਿਆ, ਚੈੱਕ ਕੀਤਾ, ਉਹ ਬੰਦੇ ਦੀ ਸ਼ਕਲ ਨਹੀਂ ਦਿਖ ਰਹੀ ਕਿਉਂਕਿ ਅਗਲੇ ਮੋਟਰਸਾਈਕਲ ਲਾਈਟ ਚੱਲਦੀ, ਟ- ਉਸ ਟਾਈਮ ਬਾਰਿਸ਼ ਹੋ ਰਹੀ ਸੀ।
ਕਿੰਨੇ ਕੁ ਵਜੇ ਦੀ ਗੱਲ ਆ ਭਾਜੀ ਇਹ?
ਭਾਜੀ ਅਸੀਂ ਰਿਕਾਰਡਿੰਗ ਦੇ ਹਿਸਾਬ ਨਾਲ ਚੈੱਕ ਕੀਤਾ ਵਾ, ਅੱਠ ਚਾਰ ਜਾਂ ਪੰਜ ਦੇ ਵਿੱਚ ਬੰਦਾ ਇੱਥੇ ਪਹੁੰਚ ਗਿਆ।
ਰਾਤ ਦੀ?
ਹਾਂਜੀ।
ਓਕੇ।
ਤੇ ਇੱਕ ਬਾਹਰ ਮੇਨ ਗੇਟ ਤੇ ਨਾਕਾ ਲੱਗਦਾ ਆ, ਤੁਸੀਂ ਉਹਨਾਂ ਤੋਂ ਕੋਈ ਇਨਕੁਆਇਰੀ ਕੀਤੀ ਆ?
ਹਾਂਜੀ ਜੀ, ਉਹਨਾਂ ਨੇ ਇਨਕੁਆਇਰੀ ਕੀਤੀ ਜੀ, ਉਹ ਅੱਠ ਵਜੇ ਤੋਂ ਪਹਿਲਾਂ ਨਾ ਅੰਦਰ ਐਂਟਰ ਬਿਨਾਂ ਆਈਡੀ ਤੋਂ ਨਹੀਂ ਹੋਣ ਦਿੰਦੇ। ਹੁਣ ਉਹ ਪੀਸੀਬੀ ਦਾ ਮੋਟਰਸਾਈਕਲ ਲੈ ਕੇ ਆਇਆ ਸੀਗਾ, ਉਹਨਾਂ ਨੂੰ ਲੱਗਾ ਹਾਂ ਵੀ ਕੋਈ ਕੰਪਲੇਂਟ ਆਈ ਹੋਣੀ, ਤਦ ਉਹ ਅੰਦਰ ਐਂਟਰੀ ਹੋ ਗਈ ਉਹਦੀ।
ਉਹਨਾਂ ਨੇ ਆਪਣਾ ਇੱਕ ਕੈਮਰਾ ਲਾਇਆ ਆ, ਉਹਨਾਂ ਦੇ ਕੈਮਰੇ 'ਚ ਤੁਸੀਂ ਰਿਕਾਰਡਿੰਗ ਚੈੱਕ ਕੀਤੀ ਆ?
ਹਾਂਜੀ। ਨਹੀਂ, ਉਹਨਾਂ ਕਹਿੰਦੇ ਰਿਕਾਰਡਿੰਗ ਨਹੀਂ ਆਈ, ਕੋਈ ਫਾਲਟ ਹੋਣਾ ਉਹਦੀ।
ਤੇ ਗੱਡੀ ਗੱਡੀ ਪਤਾ ਲੱਗੀ ਤੁਹਾਨੂੰ ਕਿੱਧਰੋਂ ਲੰਘੀ ਆ?
ਗੱਡੀ ਹਾਂਜੀ ਪਤਾ ਲੱਗੀ ਸਾਨੂੰ, ਉਹ ਆਪਣੀ ਗੱਡੀ ਉਹ ਮੇਰੇ ਲਵਲੀ ਮੈਨੂੰ ਮੇਰੇ ਉਧਰੋਂ ਨਿਕਲ ਗਈ ਜਲੰਧਰ ਵੱਲ ਨੂੰ, ਉਹਦੀ ਵੀ ਫੁਟੇਜ ਹੈਗੀ ਹੈ।
ਕਿਹੜੀ ਜਗ੍ਹਾ ਤੋਂ ਕੋਈ ਗੱਡੀ ਤੁਹਾਡੀ? ਜਾਣੀ ਕਿ ਇੱਥੋਂ ਨਾਕਾ ਟੱਪ ਕੇ ਗਈ ਗੱਡੀ ਇਹਨਾਂ ਦੀ?
ਹਾਂਜੀ, ਆਪਣਾ ਆਹ ਨਾਕਾ ਟੱਪ ਕੇ ਗਈ ਆ, ਜਿਹੜਾ ਚੋਂ ਮੇਰੂ ਦਾ ਜਿਹੜਾ ਗਾਰਡ ਕਹਿੰਦੇ, ਉਹਦਾ ਟੱਪ ਕੇ ਅੱਗੇ ਜਲੰਧਰ ਵੱਲ ਨੂੰ ਗਈ ਗੱਡੀ ਲਾਅ ਗੇਟ ਤੋਂ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਪਰ ਹਾਂ ਇਹ ਮੰਗ ਕਰਦਾ ਕਿ ਮੇਰੀ ਗੱਡੀ ਚਲਾਈ ਜਾਵੇ ਬਸ, ਹੋਰ ਕੀ ਕਰਨੀ ਸੀ ਮੰਗ ਜੀ ਉਹਨਾਂ ਤੋਂ।
ਹੂੰ।